ਮੇਰਾ ਨਾਮ ਮਨਦਰਪਾਲ ਸਿੰਘ ਹੈ ਜੀ ਮੈਂ ਦਸਪੁਰ ਦਾ ਰਹਿਣ ਵਾਲਾ ਮੈਂ ਤੁਹਾਡੇ ਮਾਧਿਅਮ ਰਈਏ ਕਲੀਅਰ ਕਰਨਾ ਚਾਹੁੰਦਾ ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਦੇ ਉੱਤੇ ਕਿ ਇਹ ਜੀ ਰਸ਼ਪਾਲ ਸਿੰਘ ਹੈ ਸੀਫ ਦੇ ਰਹਿਣੇ ਰੜਾਈ ਹੈ ਜੀ ਉਹਨੂੰ ਅੱਜ ਪੇਸ਼ ਕਰਨਾ ਸੀਗਾ ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਏ ਲੋਕ ਪੁੱਛਿਆ ਗਿਆ ਉਹ ਥੋੜਾ ਜਿਆਦਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫਰਮੇਸ਼ਨ ਮਿਲੀ ਹੈ ਐਕਚੁਅਲੀ ਇਹ ਮੁਕੱਦਮਾ ਹੈ ਜੀ 2019 ਦਾ ਜਿਹਦਾ ਮੈਂ ਵਿਕਟਮ ਹਾਂ ਮੇਰੇ ਤੇ ਅਮਨਸਰ ਐਸਟੀਐਫ ਨੇ 2019 ਦੇ ਵਿੱਚ ਇੱਕ ਪੋਰਟ ਲਾਗ ਕੈਂਦੀ ਬੀਅਸ ਦਾ ਇੱਕ ਹੀ ਕਾਰਜ ਦਰਸੀ ਦਾ ਮਕਮਲ ਦਰ ਦਿੱਤਾ ਸੀ 200 ਗ੍ਰਾਮ ਹਿਰਦ ਮਿੱਟੀ ਪਾਈ। ਉਹ ਇਸ ਵੰਚ ਜੇ ਇਨਕੁਆਰੀ ਹੋਈ ਹੈ ਹਾਈ ਲੈਵਲ ਤੇ। ਉਹ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸਮ ਇਨਸਪੈਕਟਰ ਨੇ ਮਕਦਮਾ ਦਰਜ ਕੀਤਾ। ਉਹਦੇ ਤੇ ਪਰਚਾ ਦਰਜ ਹੋ ਚੁੱਕਾ। ਜਿਹੜਾ ਆਈਓ ਸੀਗਾ। ਚਲੋ ਇਹ ਲਈ ਗਲਤੀ ਸਭ ਇਹਦੇ ਵਿੱਚ ਸਪਲੀਮੈਂਟਰੀ ਚਾਰਾਂ ਅੱਗੇ ਪੰਜ ਗਏ ਹੋਏ ਆ ਜੀ। ਸੈਸ਼ਨ ਕੋਰਟ ਮਾਨਯੋਗ ਸਭ ਤੋਂ ਵੱਡੀ ਗੱਲ ਇਹ ਕਿ ਉਹ ਅਲਰੇਡੀ ਕੰਜ਼ੀਆਬਲ ਹੋ ਗਿਆ ਇਹਦੇ ਵਿੱਚ ਜਿਹੜਾ ਸੈਕੰਡ ਆਇਆ ਉਹ ਸੀਗਾ ਉਹ ਵੀ ਨਾਮਜ਼ਦ ਹੈ ਇਹਦੇ ਵਿੱਚ ਜਿਹੜੇ ਮੁਹਰ ਬਣਾਏ ਸੀ ਇਹਨਾਂ ਨੇ ਆਪਣੇ ਉਹ ਵੀ ਨਾਮਜ਼ਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ ਉਹ ਵੀ ਨਾਮਜ਼ਦ ਨੇ ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ ਕਿਹੜੇ ਨਾਕੇ ਦੀ ਕਹਾਣੀ ਬਣਾਏ ਮੈਂ ਦੱਸਦਾ ਜੀ ਮੈਂ ਪਹਿਲੀ ਅੱਜ ਦਾ ਕਲੀਅਰ ਕਰਨਾ ਚਾਹੁੰਦਾ ਇਹ ਹੈ ਜੀ ਰਿਸ਼ਪਾਲ ਸਿੰਘ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਜੀ ਬੀਇੰਗ ਏ ਆਈਜੀ ਸੌਰੀ ਟੂ ਸੇ ਮੈਨੂੰ ਕਹਿਣਾ ਪੈ ਰਿਹਾ ਵੀ ਇਹਦੀ ਇਹ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਆ ਤੇ ਕੁਝ ਗਲਤ ਅਫਸਰ ਵੀ ਆ ਜਿਵੇਂ ਕਿ ਇਹਨੂੰ ਮੈਂ ਅਮਸ ਅਫਸਰ ਨਹੀਂ ਬੋਲਦਾ ਇਹਨੂੰ ਮੈਂ ਗੰਦਾ ਅਫਸਰ ਬੋਲੂਗਾ ਸੋ ਇਹਦੇ ਗੰਦੇ ਅਫਸਰ ਤੋਂ ਬਚਾਉਣ ਲਈ ਕੁਝ ਇਹਨਾਂ ਦੇ ਹਮੈਤੀ ਹੁੰਦੇ ਆ ਉੱਥੇ ਉਹ ਮੈਤੀਆਂ ਦੇ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆ ਜਾਂ 2024 10 7 2024 ਨੂੰ ਨਾਮਿਨੇਟ ਹੋਇਆ ਉਹ ਵੀ ਮੈਨੂੰ ਮਾਝਾ ਖੇਰਾਣਾ ਪੰਜਾਬ ਖੇਰਾਣਾ ਗੁਰਦਾਬਾ ਦੀ ਦਾ ਹਸਾਰਾ ਲੈਣਾ ਪਿਆ ਉਹਨਾਂ ਦੇ ਹੀ ਆਰਡਰਾਂ ਦੇ ਸਰਕਾ ਇਹ ਨਾਮਿਨੇਟ ਹੋਇਆ ਬੰਦਾ ਜੀ ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸ਼ੀਲਡ ਕੀਤਾ ਗਿਆ ਜਿਹੜੀ ਅਰੈਸਟ ਨਹੀਂ ਪਾਈ ਗਈ ਮੈਂ ਹਰ ਜਗ੍ਹਾ ਗਿਆ ਜੀ ਹਿਊਮਨ ਰਾਈਟਸ ਹੋਮ ਦੇ ਸਾਰੇ ਕਰਕੇ ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਨਾਂ ਜੋ ਹਰਿਆਣਾ ਹਾਈ ਕੋਰਟ ਚਲੀ ਗਈ ਦਾ ਉਹਨਾਂ ਦੇ ਦਿਸਣ ਦੇ ਦਿਸਣ ਦੇ ਇਹਨੂੰ ਅਰੈਸਟ ਕੀਤਾ ਗਿਆ 27 ਤਰੀਕ ਨੂੰ ਅਰੈਸਟ ਕਰ ਲਿਆ ਦਿੱਤਾ ਗਿਆ ਸੀ ਜੀ ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ VIP ਟ੍ਰੀਟਮੈਂਟ ਦਿੰਦੀ ਤੇ ਵੀ ਪੋਸ਼ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਤਾਂ ਮਾਰ ਲਿਆ ਗਿਆ ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ ਇਹਨਾਂ ਨੂੰ BC ਥਰੂ ਪੇਸ਼ ਕੀਤਾ ਗਿਆ ਤੋਂ ਇਹ ਇੱਕ ਨੀਅਤ ਦਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਪਰ ਮੈਂ ਇੱਥੇ ਨਹੀਂ ਹਟੂੰਗਾ ਜੀ ਜੇ ਇਹ ਇਦਾਂ ਕਰਦੇ ਜਾ ਰਹੇ ਨੇ ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਫਤਰ ਦਊਗਾ ਜਾ ਜਾ ਕੀ ਪਾਇਆ ਜੀ ਅੱਜ ਨਹੀਂ ਹੋਇਆ 1 ਜੂਨ ਹਾਂ ਜੀ ਕੀ ਕਿਹਾ ਕਿ ਅੱਜ ਕਾਦੀ ਗੱਲ ਨਹੀਂ ਪਈ ਅੱਜ ਨਾਲੇ ਇਹੇ ਪੇਸ਼ ਕੀਤਾ ਜੀ ਕਿ ਵੀ ਉਹ 27 ਤਰੀਕ ਨੂੰ ਫੜੇ ਗਿਆ ਸੀ 27 ਤਰੀਕ ਨੂੰ ਉਹਨਾਂ ਨੂੰ ਚੈਸਟ ਪੈਨ ਹੋ ਗਈ ਬੀਪੀ ਹੋ ਗਈ ਹੁਣ ਇਹਾਂ ਦੇ ਬੀਬੀ ਘੜਦੇ ਨੇ ਜਦੋਂ ਤਾਂ ਮ ਮੇ ਦੋਸ਼ਾ ਦੇ ਦੇ ਕਰਦੇ ਨੇ ਉਦੋਂ ਤੇ ਇਹਨਾਂ ਨੂੰ ਕੁਝ ਨਹੀਂ ਹੁੰਦਾ ਦੂਜੀ ਗੱਲ ਹੈ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਆਨ ਰੋਡ ਕੀਤਾ ਗਿਆ ਉਦੋਂ ਤਾਂ ਚੰਗਾ ਭਲਾ ਸੀਗਾ ਅਗਲੀ ਅਗਲੀ ਸਵੇਰ ਨੂੰ ਇਹਨੂੰ ਤਸਕਰਾ ਦੇ ਤਾਰਨ ਕੀ ਸਮਝਦੇ ਹੋ ਕਾਰਨ ਆਬੀਅਸਲੀ ਜੀ ਸਾਰੇ ਸਮਝਦੇ ਆ ਜੀ ਜੇ 1.5 ਸਾਲ ਤੋਂ ਅਸਬੰਦ ਨੂੰ ਅਰੈਸਟ ਨਹੀਂ ਕੀਤਾ ਗਿਆ 1 ਸਾਲ ਤੋਂ ਇਹ ਭਗੌੜਾ ਆ ਠੀਕ ਹੈ ਜੀ ਵੱਡੇ ਅਧਿਕਾਰੀ ਹੋਣ ਕਰਕੇ ਫੌਸਿਡੀ ਸਿਪਲੀ ਗੱਲ ਹੈ ਜੀ ਸਰ ਕੋਈ ਥ੍ਰੈਟ ਆਈ ਤੁਹਾਨੂੰ ਧਮਕੀਆਂ ਬਨੂ ਆਈਆਂ ਜੀ ਉਹਦੇ ਲਈ ਮੈਨੂੰ ਸਿਕਿਉਰਟੀ ਵੀ ਥੋੜੀ ਬੁੱਕ ਪ੍ਰੋਵਾਈਡ ਕੀਤੀ ਗਈ ਹੈ ਬਾਕੀ ਮੈਨੂੰ ਅਜੇ ਤੱਕ 3 ਗਨਮੈਨ ਪ੍ਰੋਵਾਈਡ ਕੀਤੇ ਗਏ ਨੇ ਧਾਕੀ ਦੇ ਵਿਚਾਰ ਚੱਲ ਰਿਹਾ ਜੀ ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹਰ ਤਰੀਕੇ ਨਾਲ ਮੈਨੂੰ ਨੈਕਸਟ ਸਟੈਪ ਕੀ ਹੈ ਜੀ ਨੈਕਸਟ ਸਟੈਪ ਮੇਰਾ ਇਹੀ ਹੈ ਜੀ ਅੱਗੇ ਇਹਦੇ ਵਿੱਚ ਅਜੇ ਵੀ ਲੀਗੈਲਿਟੀਜ਼ ਬਹੁਤ ਜ਼ਿਆਦਾ ਨੇ ਇਹ ਕਿਤੇ ਤੱਕ ਨਹੀਂ ਮੁੱਕ ਜਾਂਦਾ ਜੋ ਜੋ ਇਹਦੇ ਵਿੱਚ ਹੋਰ ਵੀ ਨੇ ਕਿ ਇਹਦੇ ਵਿੱਚ ਇੰਸਪੈਕਟਰ ਤੇ ਪਤਾ ਦਿੱਤਾ ਗਿਆ ਜੀ ਦੀ ਜਿੰਨੇ ਮੁਕਤਮਾ ਦਰਜ ਕੀਤਾ ਸੀਗਾ ਇੰਸਪੈਕਟਰ ਪ੍ਰਵੀਨ ਕੁਮਾਰ ਕੰਮ ਹੀ ਕਰ ਵੀ ਜਾਂਦੇ ਉਦੋਂ ਬਾਅਦ ਸੈਕੰਡ ਆਇਆ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ ਤੇ ਇਹਦੇ ਵਿੱਚ ਮੁਖਬਰ ਬਣਾਏ ਗਏ ਇੱਕ ਸਠਿਆਲੇ ਦੀ ਪਾਰਟੀ ਆ ਜੀ ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ ਉਹ ਜੋ ਪਤ ਵੀ ਸ਼ਾਮਲ ਨੇ ਜਿਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ ਇਹਦੇ ਵਿੱਚ ਜੋ ਆਈਜੀ ਰੈਂਕ ਦੇ ਇਨਕੁਆਰੀ ਕੀਤੀ ਸੀ ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਬਿਟਾਰੀਆ ਰਿਪੋਰਟ ਚ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ ਬਟ ਇਹ ਪਰਮਾਤਮਾ ਦੀ ਮੇਰੇ ਨਾਲ ਲੱਗਾ ਰਿਹਾ ਜੀ ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ ਕਾਨੂੰਨ ਦਾ ਹਸਰ ਲੈਣਾ ਪਿਆ ਮੈਨੂੰ ਜੁਡੀਸ਼ਰੀ ਦੇ ਬਿਲਕੁਲ ਮਾਨ ਹੈ ਕਿਉਂਕਿ ਇਹਦੇ ਇਹਦੇ ਚ ਜਿਹੜਾ ਕੇਸ ਚੱਲ ਰਿਹਾ ਆਲਰੇਡੀ ਉਹ ਚੱਲ ਰਿਹਾ ਜੀ ਸ਼੍ਰੀ ਛਪਿੰਗੁਏ ਜੀ ਲਗਦਾ ਕਿ ਮੇਰੇ ਵਾਸਤੇ ਇਨਸਾਫ ਮਿਲੇਗਾ ਜੁਡੀਸ਼ਰੀ ਤੇ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ ਇਹਦੇ ਤੇ ਵੀ ਆ ਜੀ ਇਹਨਾਂ ਨੇ ਹੁਣ ਗੱਲ ਕੀਤੀ ਹੈ ਕਿ ਵੀ ਅਸੀਂ ਇਹਨੂੰ ਫੜ ਲਿਆ ਮੈਂ ਕਲੀਅਰ ਕਰਦਾ ਨੋਮੀਨੇਟ ਕੀਤਾ ਨਹੀਂ ਕਰਵਾਉਣਾ ਪਿਆ ਉਸਨੇ ਫੜਿਆ ਨਹੀਂ ਇਹ ਫੜਾਉਣਾ ਸੋ ਦੇਖੋ ਜੀ ਕਿੰਨੀ ਇਹਦੇ ਚ ਆਮ ਬੰਦੇ ਲਈ ਕਿੰਨੀ ਤੰਗੀ ਹੋਊਗੀ ਕਿ ਵੀ ਇੰਨੀ ਤੇ ਵੀ ਅਫਸਰੀ ਸਿਰਫ ਇਹ ਅਫਸਰੀ ਨਹੀਂ ਇਹਨਾਂ ਨੂੰ ਬਚਾਉਣ ਵਾਲੇ ਵੀ ਇੱਥੇ ਬੈਠੇ ਆ ਪਰ ਮੈਂ ਸਾਰਿਆਂ ਬਾਰੇ ਇੰਨੀ ਕਹਿੰਦਾ ਸਾਰੇ ਇਦਾਂ ਦੇ ਨੇ ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ ਉਹਨਾਂ ਚ ਜਿਵੇਂ ਇਹ ਵੀ ਆ ਦੂਜੀ ਗੱਲ ਜੋ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸਚਾਈ ਦੱਸਣੀ ਚਾਹੁੰਦਾ ਆਪਣੇ ਮਨ ਦੀ ਏ 노 ਡਾਊਟ ਕਿ ਲੜਿਆ ਮੈਂ ਪਹਿਲਾ ਆਪਣੇ ਆਪ ਨਾਲ ਕਿ ਮੇਰੇ ਨਾਲ ਤੱਕਾ ਹੋਇਆ ਸੀ ਮੇਰੀ ਬਾਅਦ ਬਦਲੀ ਕਿਉਂਕਿ ਮੇਰੇ ਕੋ ਹੁਣ ਤੱਕ ਹਸਪਤਾਲ ਸੰਦੇਖਲਾ ਸਿਰਫ ਹਸਪਤਾਲ ਨਹੀਂ ਪਰ ਮੈਂ ਜੋ ਮੈਂਸ਼ਨ ਕਰਦਾ ਇਹਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ ਕਾਫੀ ਬੰਦੇ ਆ ਚੁੱਕੇ ਨੇ ਮੈਂ ਉਹਨਾਂ ਲਈ ਵੀ ਲੜਾਂਗਾ ਬੰਦੇ ਹੁਣ ਤੱਕ ਆਏ ਨਹੀਂ ਤੁਹਾਡੇ ਕੋਲ ਮੇਰੇ ਕੋਲ ਹੁਣ 21 ਤੋਂ 22 ਬੰਦੇ ਮੇਰੇ ਕੋਲ ਆ ਚੁੱਕੇ ਨੇ ਜਿਨ੍ਹਾਂ ਦੇ ਉੱਪਰ ਪਰਚੇ ਜਿਨ੍ਹਾਂ ਦੇ ਨਜਾਇਜ਼ ਪਰਚੇ ਹੋਏ ਨੇ ਪਰ ਮੈਂ ਆਪਣੀ ਪਹਿਲੀ ਗੱਲ ਕਰਾਂ ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ ਹਾਂ ਆਪਾਂ ਸਾਰੇ ਆ ਗਏ ਬਟ ਜੀ ਮਦਦ ਕੀਤੀ ਹੈ ਪ੍ਰਮਾਤਮਾ ਨੇ ਸਰਗੀ ਦਿੱਤਾ ਆ ਇੰਨੇ ਕ ਚਾਰ ਖਰ ਮੇਰੇ ਪਰਿਵਾਰ ਨੇ ਮੈਨੂੰ ਪੜਾਇਆ ਤਾਂ ਕਿ ਇਹ ਗੈਲਟੀਆਂ ਨੂੰ ਮੈਂ ਦੇਖਿਆ ਉਹਨਾਂ ਦੇ ਅਸ਼ੀਰਵਾਦ ਨਾਲ ਤੇ ਪ੍ਰਮਾਤਮਾ ਦੇ ਅਸ਼ੀਰਵਾਦ ਨਾਲ ਮੈਂ ਲੜਿਆ ਤੇ ਜੰਗੇ ਮੇਰੀ ਜਾਰੀ ਰਹੂਗੀ ਇਹ ਜਿਹੜਾ ਯੁੱਧ ਨਸ਼ਿਆ ਵਿਰੋਧਿਆ ਮੇਰਾ ਵੀ ਆ ਪੁਲਿਸ ਨੇ ਤੇ ਜਾਂ ਸਰਕਾਰ ਨੇ ਬਣਾਇਆ ਹੈ ਜਿਕੇ ਵੀ ਇੰਨਾ ਕਰਨਾ ਬਟ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰਗ ਤਰ ਕਰਨੇ ਜਿਹੜੇ ਖੁਦ ਪਲਾਂਟ ਕਰ ਕਰਕੇ ਇੱਕ ਇਹ ਜੀ ਦਰਮੇਂ ਕਲੀਅਰ ਕਰਾ ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਆ ਉਹ ਇੱਕ 2017 ਦਾ ਮੁਕੱਦਮਾ ਮੇਰਾ ਉਹ ਤਾਂ ਕੋਈ ਕਨਸਰਨ ਨਹੀਂ ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ ਸੀਬੀਆਈ ਨੂੰ ਉਹਦੇ ਤੇ ਸੀਬੀਆਈ ਮਾਜੁਬ ਅਦਾਲਤਾਂ ਜੀ ਮਾਰੀ ਦੀ ਉਹਦੇ ਚ ਆਲਰੇਡੀ ਕੇਸ ਚੱਲ ਰਿਹਾ ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ ਉਹ ਇਹ 2019 ਦਾ ਮੁਕੱਦਮਾ ਜੀ ਮੁਕੱਦਮਾ ਨੰਬਰ 34 11 2 2019 ਸਾਣਾ ਸਿਵ ਲੈ ਲੈਂਦਾ ਠੀਕ ਹੈ ਜੀ ਪਹਿਲੀ ਸਟੋਰੀ ਕਲੀਅਰ ਕਰੋ ਕਿਹੜੇ ਹਾਲਾਤਾਂ ਚ ਤੁਹਾਡੇ ਮਾਮਲੇ ਮੈਨੂੰ ਇਸੇ ਮੈਨੂੰ ਇਸੇ ਅਦਾਲਤ ਇਸੇ ਕੋਰਟ ਤੋਂ ਮਿਲ ਚੁੱਕਿਆ ਗਿਆ ਸੀਗਾ ਜੀ ਮੈਨੂੰ ਕਲੀਅਰ ਕਰੋ ਨਾ ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਆਏ ਸੀ ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ ਮੇਰੀ ਇਹ ਤਰੀਕ ਉਸੇ ਪਾਰਟੀ ਨਾਲ ਸੀ ਸਠਿਆਲੇ ਵਾਲਿਆਂ ਦੇ ਦੇਗੇ ਨਹੀਂ ਦਲਬੀਰ ਸਿੰਘ ਉਹਨਾਂ ਨਾਲ ਜੀ ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਜਿਹੜੀ ਕਹਾਣੀ ਬਣਾਈ ਗਈ ਹੈ ਜੀ ਨਹੀਂ ਹੋ ਇੱਥੇ ਹੀ ਬਣਾਉਣੀ ਪਈ ਦੀ ਜਿਹਦੇ ਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ ਚ ਦੱਸਾਂਗਾ ਜੀ ਇਹ ਜਿੰਨੀ ਹੈਗੀ ਕਿ ਮੈਨ ਅੱਜ ਵੀ ਦੇਖੋ ਕਿ ਨਿਹਾਇਤ ਇਹਨਾਂ ਦਾ ਕਿੰਨਾ ਕਰਮਦਾਰ ਆ ਵੀ ਅੱਜ ਵੀ ਰਿਮਾਂਡ ਵੇਲੇ ਵੀ ਇਹਨੂੰ ਪੇਸ਼ ਨਹੀਂ ਕੀਤਾ ਗਿਆ ਉਹ ਵੀ ਵੀਸੀ ਤੇ ਕਰਾਇਆ ਜਾ ਰਿਹਾ ਜੀ ਠੀਕ ਹੈ ਜੀ 1.5 ਸਾਲ ਤੋਂ ਬਾਅਦ ਭਗੌੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਛਾਟਰ ਦਿੱਤਾ ਜਾ ਰਿਹਾ ਠੀਕ ਹੈ ਠੀਕ ਹੈ ਸੋ ਮੇਰੀ ਪ੍ਰਸ਼ਾਸਨ ਕੋ ਮੰਗਿਆ ਉਹਨੇ ਕਿ ਵੀ ਇਹਦੇ 'ਚ ਮੇਰੀ ਜਿਹੜੀਆਂ ਸਿੱਟਾ ਹੁਣ ਤੱਕ 13 ਸਿੱਟਾ ਬਣ ਚੁੱਕੀਆਂ ਜੀ ਇਨਕਲੂਡਿੰਗ ਰਿਮਾਂਡ ਤੋਂ ਲੈ ਕੇ ਮੇਰੀ ਮੈਂ ਮੰਗ ਕੀਤੀ ਜੇਖਾ ਮੰਗ ਤੇ ਰੱਖੀ ਮੰਗ ਦੇ ਨਾਲੇ ਮੰਨੀ ਨਹੀਂ ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ ਪਰ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਮੈਂ ਤੇ ਜਿੰਨਾ ਮੇਰੇ ਕੋ ਹੋ ਸਕਿਆ ਵਾ ਉਹਨਾਂ ਮੈਂ ਲਾਉਂਗਾ ਇਹਦੇ 'ਚ ਅਜੇ ਇਹੀ ਨਹੀਂ ਅਜੇ ਇਹਦੇ 'ਚ ਬਹੁਤ ਸਾਰੇ ਛੋਟੇ ਵੀ ਤੇ ਵੱਡੇ ਅਫਸਰ ਵੀ ਤੁਹਾਡੀ ਜਿਹੜੀ ਗੱਲ ਹੈਗੀ ਆ ਮੈਂ ਉਹ ਲੜੂੰਗਾ ਫਾਈਟ ਕਰੂੰਗਾ ਜਦੋਂ ਤੱਕ ਮੇਰੇ ਸਾਹ ਆ ਜਦੋਂ ਤੱਕ ਮੇਰੇ ਜੀਵਨ ਹੈ ਪਾਜੀ ਹੁਣ ਤਾਂ ਸਾਰੇ ਇਹੋ ਸੋਚਦੇ ਕਿ ਤੁਹਾਡਾ ਜਿਹੜਾ ਮਾਮਲਾ ਸੀਬੀਆਈ ਦੇ ਨਾਲ ਜੁੜਿਆ ਆ ਪਰ ਬਿਲਕੁਲ ਨਹੀਂ ਜੁੜਿਆ ਤੇ ਅਸੀਂ ਕਲੀਅਰ ਜਾਨਣਾ ਚਾਹੁੰਦੇ ਆ ਕਿ ਇਹ ਮਾਮਲਾ ਕਦੋਂ ਦਾ ਸੀਗਾ ਤੁਹਾਡੀ ਰੇਂਜ ਕਿੱਦਾ ਹੈ ਔਰ ਕਾਰਨ ਕੀ ਰਿਹਾ ਦੱਸਤਾ ਇਹ ਮੁਕੱਦਮਾ ਕਿੰਦਾ ਤੁਹਾਡਾ ਰਣਜੀਤ ਕਿੱਦਾ ਰਹੀ ਹੈ 2019 ਦਾ ਮੁਕੱਦਮਾ ਜੀ ਮੇਰਾ ਇੱਕ ਸਥਾਨਕੀ ਦੀ ਪਾਰਟੀ ਆ ਉਹਨਾਂ ਦੇ ਨਾਲ ਮੇਰਾ ਕੁਝ ਝੇਲੂ ਮਸਲਾ ਸੀਗਾ ਪਤਾ ਉਸ ਦਾ ਸੀਗਾ ਉਹਦੇ ਸਭਾਂ ਚੀਜ਼ਾਂ ਨੇ ਮਿਲਦੀਆਂ ਨਜ਼ਾਇਜ਼ ਕੀਤੀਆਂ ਠੀਕ ਹੈ ਇਹਦੇ ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਤੁਹਾਡੇ ਮਾਦਮ ਬਰਾਇਨ ਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਚੀਜ਼ਾਂ ਕੀਤੀਆਂ ਮੈਂ ਲੜਦਾ ਆ ਹੁਣ ਤਾਂ ਨਹੀਂ ਆ ਰਿਹਾ ਕਾਫੀ ਦਿਨ ਲੜਦਾ ਆ ਰਿਹਾ ਨਾ ਮੈਨੂੰ ਇਹ ਚੀਜ਼ ਤਾਂ ਹੁੰਦਾ ਸੀਗਾ ਪਰ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿਉਂਕਿ ਇਹਨੂੰ ਹਾਂ ਜੀ ਇਹ ਇਹ ਸਭ ਕਰ ਲਏ ਜੀ ਸਰ ਸਰ ਇਹ ਆਈਡੀ ਨੂੰ ਪੇਸ਼ ਕੀਤਾ ਗਿਆ ਦੀ ਕੋਰਟ ਦੇ ਵਿੱਚ ਕੀ ਹੈ ਜੀ ਪੂਰਾ ਇਹ ਮਾਮਲਾ ਉਹਨਾਂ ਨੂੰ ਜੀਡੀ ਸ਼ੀਟ ਮਾਰਦੇ 13 ਤੱਕ ਭੇਜ ਦਿੱਤਾ ਜੀ ਕਿੰਨੇ ਦਿਨ ਦਾ ਰਮਾਨ ਮਿਲਿਆ ਜੀ ਕਿੱਥੋਂ ਦਾ ਮਾਮਲਾ ਸੀ ਸਰ ਰਮਾਨ ਹਾਂ ਜੀ ਕਿੱਥੋਂ ਦਾ ਮਾਮਲਾ ਸੀ ਤੂੰ ਮਿੰਟ ਸਰ ਖਲੋਗੇ ਸਰ 1 ਮਿੰਟ ਤੂੰ ਖਲੋਗੇ ਤੂੰ ਦੱਸੋ ਜੀ ਸਰ 1 ਮਿੰਟ ਖੜੇ ਮਰੋ ਜੀ ਖਲੋਗੇ ਗੱਲ ਕਰੋ ਜੀ ਹਾਂ ਤੇ ਸਰ ਮਾਮਲਾ ਦੱਸ ਦਿਓ ਕਿੱਥੋਂ ਦਾ ਸੀਗਾ